ਹਾਂਜੀ, ਜਿਹੜਾ ਪੰਜਾਬ ਦੇ ਵਿੱਚ ਹਰਿਮੰਦਰ ਸਾਹਿਬ ਦੇ ਵਿੱਚ ਗੁਜਰਾਤ ਵਾਲੀ ਕੁੜੀ ਆਈ ਆ, ਜਿਹਨੇ ਸਿਰਫ ਫੋਟੋਸ਼ਾਪ ਕਰਨ ਆਈ ਸੀ, ਉਹ ਫੋਟੋਆਂ ਖਿੱਚਣ ਆਈ ਸੀਗੀ, ਯੋਗਾ ਕਰਦੀ ਹੋਈ, ਉਹ ਲੱਤਾਂ ਜਿਹੀਆਂ ਤਾਂਹ ਨੂੰ ਕਰਕੇ ਯੋਗਾ ਕਰ ਰਹੀ ਆ। ਉਹ ਸਾਡੇ ਸਿੱਖਾਂ ਦੇ ਮੂੰਹ 'ਤੇ ਇੱਕ ਚਪੇੜ ਆ। ਜਿਹੜੇ ਸਿੱਖ ਪੱਗਾਂ 'ਚ ਸਿਰ ਫਸਾਈ ਫਿਰਦੇ ਆ ਨਾ, ਭਾਈਚਾਰਾ ਭਾਈਚਾਰਾ ਕਰਦੇ, ਉਹਨਾਂ ਦੇ ਮੂੰਹ 'ਤੇ ਇੱਕ ਚਪੇੜ ਆ। ਉੱਧਰੋਂ ਤਾਂ ਅੰਮ੍ਰਿਤਪਾਲ ਸਿੰਘ ਦਾ NSA ਵਧਾ ਤਾ, ਜਿਹਨਾਂ ਨੂੰ ਲੋਕਾਂ ਨੇ ਸਭ ਤੋਂ ਵੱਡੀ ਲੀਡ 'ਤੇ ਜਿਤਾਇਆ। ਅਤੇ ਉੱਧਰੋਂ ਇਸ ਕੁੜੀ 'ਤੇ SGPC ਨੇ FIR ਦਰਜ ਕਰਾਈ 295A ਦੇ ਤਹਿਤ। SGPC ਦਾ ਵੀ ਕੋਈ ਬਹੁਤਾ ਵਧੀਆ ਰੋਲ ਨਹੀਂ ਹੈਗਾ, ਹਰੇਕ ਵਾਰੀ ਇਹਨਾਂ ਨੇ ਆਪਣੀ FIR ਦਰਜ ਕਰਾ ਕੇ ਵਿੱਚੋਂ ਨਿਕਲ ਜਾਂਦੇ ਆ। ਪਰ ਗੁਜਰਾਤ ਸਰਕਾਰ ਨੇ ਉਹਨੂੰ ਸੁਰੱਖਿਆ ਦੇਤੀ। ਦੇਖੋ ਕਿੱਡਾ ਆਪਣੇ ਨਾਲ ਮੂੰਹ 'ਤੇ ਆਪਣੇ ਚਪੇੜ ਆ ਇਹ।